ਪੰਜਾਬ ਸਰਕਾਰ ਦੀ ਯੋਧ ਨਸ਼ਾ ਦੇ ਵਿਰੁੱਧ ਮਹਿੰਦ ਦੇ ਤਹਿਤ ਪੁਲੇ ਮੁਸਤਦੀ ਨਸ਼ਾ ਵੇਚਣ ਅਤੇ ਕਰਨ ਵਾਲਿਆਂ ਨੂੰ ਲੱਭ ਲੱਭ ਕੇ ਉਹਨਾਂ ਦੇ ਖਿਲਾਫ ਮਾਮਲੇ ਦਰਜ ਕਰ ਰਹੀ ਹੈ ਇਸੇ ਚਲਦੇ ਆ ਬਟਾਲਾ ਦੇ थाना ਕਾਦੀ ਦੀ ਪੁਲਿਸ ਦੇ ਵੱਲੋਂ ਚਿੱਟਾ ਵੇਚਣ ਜਾ ਰਹੇ ਦੋ ਨਸ਼ਾ ਤਸਕਰਾਂ ਨੂੰ 10 ਗ੍ਰਾਮ ਚਿੱਟੇ ਸਮੇਤ ਗ੍ਰਿਫਤਾਰ ਕੀਤਾ ਹੈ ਉੱਥੇ ਹੀ ਝਾੜੀਆਂ ਦੀ ਔਟ ਵਿੱਚ ਨਸ਼ਾ ਕਰ ਰਹੇ 6 ਨੌਜਵਾਨਾਂ ਨੂੰ ਫੜਨ ਦੇ ਵਿੱਚ ਪੁਲਿਸ ਨੇ ਸਫਲਤਾ ਪ੍ਰਾਪਤ ਕੀਤੀ ਹੈ ਪੁਲਿਸ ਵੱਲੋਂ ਇਹਨਾਂ ਨੂੰ ਫੜ ਕੇ ਐਨਡੀਪੀ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਦਾਲਤ ਦੇ ਹੁਕਮਾਂ ਤੇ ਇਹਨਾਂ ਨੂੰ ਨਸ਼ਾ ਜੜਾਉ ਕੇ ਕੇਂਦਰਿਤ ਦਾਕ ਰਵਾਜਤਾ ਹੈ ਅਤੇ ਜਦੋਂ ਤੱਕ ਇਹ ਨਸ਼ਾ ਪੂਰੀ ਤਰ੍ਹਾਂ ਨਾਲ ਛੱਡ ਨਹੀਂ ਦਿੰਦੇ ਇਹਨਾਂ ਨੂੰ ਮੁੜ ਉਸ ਸਮੇਂ ਤੋਂ ਬਾਅਦ ਹੀ ਆਜ਼ਾਦੀ ਪੇਸ਼ ਕੀਤਾ ਜਾਵੇਗਾ ਇਹ ਮਾਨਜੋਗ ਸੀਐਮ ਸਾਹਿਬ ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਮਾਨਜੋਗ ਐਸਐਸਪੀ ਸਾਹਿਬ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੁੱਧ ਨਸ਼ਿਆਂ ਵਿਰੁੱਧ ਨੂੰ ਜਿਹੜਾ ਵਾ ਕਾਫੀ ਹੰਗਾਰਾ ਮਿਲਿਆ ਤੇ ਕਾਫੀ ਜਿਹੜਾ ਅਸੀਂ ਕੰਟਰੋਲ ਵੀ ਕਰ ਲਿਆ ਤੇ ਗਾਵੇਂ ਕੰਟਰੋਲ ਕਰਾਂਗੇ ਕੱਲ ਇਸੇ ਬਿਹਾਵ ਤੇ ਜਿਹੜਾ ਮੈਂ ਆ ਮੈਂ ਇੱਕ ਭਾਨੂੰ ਨਾਂ ਦਾ ਲੜਕਾ ਸੀ ਜਿਹੜਾ ਮੈਨੂੰ ਕਾਫੀ ਦਿਨ ਤੋਂ ਤਲਾਸ਼ੀ ਕਿ ਇੱਕ ਕਾਫੀ ਜੋਰਾਂ ਤੇ ਸਮਾਨ ਵੇਚਦਾ ਤੇ ਮੈਂ ਭਾਨੂੰ ਨੂੰ ਤੇ ਬੱਬਰ ਨੂੰ ਇਹ 10 ਗ੍ਰਾਮ ਸਮਾਨ ਜਿਹੜਾ ਅੱਗੇ ਡਰਾਈਵਰ ਕਰ ਜਾ ਰਹੇ ਸੀ ਇਹਨਾਂ ਨੂੰ ਗ੍ਰਿਫਰਰ ਕਰਕੇ ਤੇ ਇਹਨਾਂ ਦੇ ਉੱਤੇ ਮਕਰਮਾ ਦਰਜ ਕੀਤਾ ਉਸ ਤੋਂ ਇਲਾਵਾ ਅਸੀਂ ਇੱਕ ਅ ਭੰਗਵਾ ਰੋਡ ਦੇ ਉੱਤੇ ਰੇਲਵੇ ਸਟੇਸ਼ਨ ਦੇ ਲਾਗੇ ਝਾੜੀਆਂ ਨੇ ਕਾਫੀ ਉੱਧਰ ਨੂੰ ਪਟ્રોલਿੰਗ ਕਰਦੇ ਜਾ ਰਹੇ ਸੀ ਤੇ ਉੱਧਰ ਲਟਕੇ ਬੈਠ ਕੇ ਨਾ ਤੇ ਨਸ਼ਾ ਕਰ ਰਹੇ ਸੀ 6 ਨੌਜਵਾਨ ਸੀ ਉਹਨਾਂ ਨੂੰ 6ਾਂ ਨੂੰ ਅਸੀਂ ਕਾਬੂ ਕਰਕੇ ਉਹਨਾਂ ਤੇ 27 ਐਨਡੀ ਐਕਟ ਦਾ ਪਰਚਾ ਦਿੱਤਾ ਜਿਹਦੇ ਤਹਿਤ ਕਿ ਜਿਹੜਾ ਵਾ ਉਹ ਨਸ਼ਾ ਛਡਾਉਣ ਲਈ ਉਹਨਾਂ ਨੂੰ ਮਾਨਜੋਗ ਆਦਤ ਦੇ ਹੁਕਮ ਨਾਲ ਜੋ ਸਰਕਾਰੀ ਹਸਪਤਾਲਾ ਸਾਡਾ ਉੱਥੇ ਡੀਡਿਕਸ਼ਨ ਸੈਂਟਰ ਬਣਿਆ ਉੱਥੇ ਰੱਖਿਆ ਜਾਂਦਾ ਜਦੋਂ ਉਹਨਾਂ ਦਾ ਨਸ਼ਾ ਛੁੱਟ ਜੇ ਜਾਂ ਨਸ਼ਾ ਛੱਡ ਜਾਣ ਜਾਂ ਸਹੀ ਹੋ ਜਾਣ ਉਦੋਂ ਫਿਰ ਮਾਨਜੋਗ ਅਦਾਲਤ ਤੇ ਪੇਸ਼ ਕਰਕੇ ਤੇ ਉਹਨਾਂ ਨੂੰ ਜਲਾਵਾ ਡਿਸਚਾਰਜ ਕਰਾਇਆ ਜਾਂਦਾ ਹੈ ਇਸੇ ਤਰ੍ਹਾਂ ਹੀ ਗਾਂ ਤੋਂ ਜਿਹੜੀ ਆ ਇਹ ਕਾਰਵਾਈ ਜਾਰੀ ਰਹੇਗੀ ਨਸ਼ੇ ਵਾਲੇ ਕਿਸੇ ਨੂੰ ਵੀ ਜਲਾਵਾ ਉਹ ਬਖਸ਼ਿਆ ਨਹੀਂ ਜਾਏਗਾ ਪਬਲਿਕ ਨੂੰ 30 ਮਹੀਨੇ ਪਬਲਿਕ ਨੂੰ ਇਹੀ ਮੇਰੀ ਜਿਹੜੀ ਇੱਕ ਰਿਕਵੈਸਟ ਹੈ ਮੈਨੂੰ ਤਾਂ ਕਿ ਸਾਡਾ ਸਹਿਯੋਗ ਦਿਓ ਜਿੱਥੇ ਵੀ ਤੁਹਾਨੂੰ ਕੋਈ ਪਤਾ ਲੱਗਦਾ ਹੈ ਕੋਈ ਬੰਦਾ ਨਸ਼ਾ ਵੇਚਦਾ ਹੈ ਜਾਂ ਨਸ਼ਾ ਕਰਦਾ ਹੈ ਵੇਚਣ ਵਾਲੇ ਦਾ ਤੇ ਬਹੁਤ ਜਲਦੀ ਤੋਂ ਜਿਹੜਾ ਕਰਨ ਵਾਲਾ ਵਾਦਾ ਇਹ ਦੱਸੋ ਉਹਨੂੰ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਵਾਂਗੇ ਜਿੱਥੇ ਉਹਦਾ ਫ੍ਰੀ ਦੇ ਵਿੱਚ इलाज ਹੋਵੇਗਾ ਨਾ ਕੋਈ ਖਰਚਾ ਹੋਏਗਾ ਜਿਹੜਾ ਫਲਾ ਦੇ ਬਿਲਕੁਲ ਜੀ ਕਿਸੇ ਦਾ ਨਾਮ ਸਾਹਮਣੇ ਨਹੀਂ ਆਏਗਾ ਮੈਂ ਹੁਣ ਤੱਕ ਜਿਹੜੇ ਆ ਉਹ 40 ਤੋਂ ਵੱਧ ਜਿਹੜੇ ਨਸ਼ੇੜੀ ਨਸ਼ੇ ਵਾਲੇ ਸੀਗੇ ਵੇਚਣ ਵਾਲੇ ਤੇ ਜਿਹੜੇ ਡਿਕਟਰ ਸੀਗੇ ਉਹ ਕਾਬੂ ਕੀਤੇ ਨੇ ਅੱਜ ਤੱਕ ਕਿਸੇ ਵੀ ਬੰਦੇ ਦਾ ਕੋਈ ਨਾਮ ਨਹੀਂ ਆਇਆ ਸਾਹਮਣੇ ਕਿ ਕਿੰਨੇ ਮੈਨੂੰ ਫਲਾਏ ਕਿੰਨੇ ਨਹੀਂ ਪੰਜਾਬ ਸਰਕਾਰ ਦੀ ਯੋਧ ਨਸ਼ਾ ਦੇ ਵਿਰੁੱਧ ਮਹਿੰਮ ਦੇ ਤਹਿਤ ਪੁਲੇ ਮੁਸਤਦੀ ਨਸ਼ਾ ਵੇਚਣ ਅਤੇ ਕਰਨ ਵਾਲਿਆਂ ਨੂੰ ਲੱਭ ਲੱਭ ਕੇ ਉਹਨਾਂ ਦੇ ਖਿਲਾਫ ਮਾਮਲੇ ਦਰਜ ਕਰ ਰਹੀ ਹੈ ਇਸੇ ਚਲਦੇ ਆ ਬਟਾਲਾ ਦੇ ਥਾਣਾ ਕਾਦੀ ਦੇ ਪੁਲਿਸ ਦੇ ਵੱਲੋਂ ਟਿੱਟਾ ਵੇਚਣ ਜਾ ਰਹੇ ਦੋ ਨਸ਼ਾ ਤਸਕਰਾਂ ਨੂੰ 10 ਗ੍ਰਾਮ ਟਿੱਟੇ ਸਮੇਤ ਗ੍ਰਿਫਤਾਰ ਕੀਤਾ ਹੈ ਉੱਥੇ ਹੀ ਝਾੜੀਆਂ ਦੀ ਔਟ ਵਿੱਚ ਨਸ਼ਾ ਕਰ ਰਹੇ 6 ਨੌਜਵਾਨਾਂ ਨੂੰ ਫੜਨ ਦੇ ਵਿੱਚ ਪੁਲਿਸ ਨੇ ਸਫਲਤਾ ਪ੍ਰਾਪਤ ਕੀਤੀ ਹੈ ਪੁਲਿਸ ਵੱਲੋਂ ਇਹਨਾਂ ਨੂੰ ਫੜ ਕੇ ਐਨਡੀਪੀ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਦਾਲਤ ਦੇ ਹੁਕਮਾਂ ਤੇ ਇਹਨਾਂ ਨੂੰ ਨਸ਼ਾ ਜ ਅਤੇ ਜਦੋਂ ਤੱਕ ਇਹ ਨਸ਼ਾ ਪੂਰੀ ਤਰ੍ਹਾਂ ਨਾਲ ਛੱਡ ਨਹੀਂ ਦਿੰਦੇ ਇਹਨਾਂ ਨੂੰ ਮੁੜ ਉਸ ਸਮੇਂ ਤੋਂ ਬਾਅਦ ਹੀ ਇਜ਼ਾਦੀ ਪੇਸ਼ ਕੀਤਾ ਜਾਵੇਗਾ ਇਹ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੁੱਧ ਨਸ਼ਿਆਂ ਵਿਰੁੱਧ ਨੂੰ ਜਿਹੜਾ ਵਾ ਕਾਫੀ ਹੰਗਾਰਾ ਮੇਵੇ ਤੇ ਕਾਫੀ ਜਿਹੜਾ ਅਸੀਂ ਕੰਟਰੋਲ ਵੀ ਕਰ ਲਿਆ ਤੇ ਗਾਵੇਂ ਕੰਟਰੋਲ ਕਰਾਂਗੇ ਕੱਲ ਇਸੇ ਬਿਹਾਵ ਤੇ ਜਿਹੜਾ ਮੈਂ ਆ ਮੈਂ ਇੱਕ ਭਾਨੂੰ ਨਾਂ ਦਾ ਲੜਕਾ ਸੀ ਜਿਹੜਾ ਮੈਨੂੰ ਕਾਫੀ ਦੇਰ ਤੋਂ ਤਲਾਸ਼ੀ ਕਿ ਇੱਕ ਕਾਫੀ ਜੋਰਾ ਤੇ ਸਮਾਨ ਵੇਚਦਾ ਤੇ ਮੈਂ ਭਾਨੂੰ ਨੂੰ ਤੇ ਬੱਬਰ ਨੂੰ ਇਹ 10 ਗ੍ਰਾਮ ਸਮਾਨ ਜਿਹੜਾ ਅੱਗੇ ਡਿਲੀਵਰ ਕਰ ਜਾ ਰਹੇ ਸੀ ਇਹਨਾਂ ਨੂੰ ਗ੍ਰਿਫਰ ਕਰਕੇ ਤੇ ਇਹਨਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ ਉਸ ਤੋਂ ਇਲਾਵਾ ਅਸੀਂ ਇੱਕ ਐ ਭੰਗਵਾ ਰੋਡ ਦੇ ਉੱਤੇ ਰੇਲਵੇ ਸਟੇਸ਼ਨ ਦੇ ਲਾਗੇ ਝਾੜੀਆਂ ਨੇ ਕਾਫੀ ਉੱਧਰ ਨੂੰ ਪਟ્રોલਿੰਗ ਕਰਦੇ ਜਾ ਰਹੇ ਸੀ ਤੇ ਉੱਧਰ ਲਟਕੇ ਬੈਠ ਕੇ ਨਾ ਤੇ ਨਸ਼ਾ ਕਰ ਰਹੇ ਸੀ 6 ਨੌਜਵਾਨ ਸੀ ਉਹਨਾਂ ਨੂੰ 6ਾਂ ਨੂੰ ਅਸੀਂ ਕਾਬੂ ਕਰਕੇ ਉਹਨਾਂ ਤੇ 27 ਐਨਡੀ ਐਕਟ ਦਾ ਪਰਚਾ ਦਿੱਤਾ ਜਿਹਦੇ ਤਹਿਤ ਕਿ ਜਿਹੜਾ ਵਾ ਉਹ ਨਸ਼ਾ ਛਡਾਉਣ ਲਈ ਉਹਨਾਂ ਨੂੰ ਮਾਨਜੋਗ ਆਦਤ ਦੇ ਹੁਕਮ ਨਾਲ ਜੋ ਸਰਕਾਰੀ ਹਸਪਤਾਲਾ ਸਾਡਾ ਉੱਥੇ ਡੀਡਿਕਸ਼ਨ ਸੈਂਟਰ ਬਣਿਆ ਉੱਥੇ ਰੱਖਿਆ ਜਾਂਦਾ ਜਦੋਂ ਉਹਨਾਂ ਦਾ ਨਸ਼ਾ ਛੁੱਟ ਜੇ ਜਾਂ ਨਸ਼ਾ ਛੱਡ ਜਾਣ ਜਾਂ ਸਹੀ ਹੋ ਜਾਣਾ ਉਦੋਂ ਫਿਰ ਮਾਨਜੋਗ ਅਦਾਲਤ ਤੇ ਪੇਸ਼ ਕਰਕੇ ਤੇ ਉਹਨਾਂ ਨੂੰ ਜਲਾਵਾ ਡਿਸਚਾਰਜ ਕਰਾਇਆ ਜਾਂਦਾ ਹੈ ਇਸੇ ਤਰ੍ਹਾਂ ਹੀ ਗਾਂ ਤੋਂ ਜਿਹੜੀ ਆ ਇਹ ਕਾਰਵਾਈ ਜਾਰੀ ਰਹੇਗੀ ਨਸ਼ੇ ਵਾਲੇ ਕਿਸੇ ਨੂੰ ਵੀ ਜਲਾਵਾ ਉਹ ਬਖਸ਼ਿਆ ਨਹੀਂ ਜਾਏਗਾ ਪਬਲਿਕ ਨੂੰ ਪੀਸ ਮਹਿਨਤ ਹੋਣਾ ਚਾਹੀਦਾ ਪਬਲਿਕ ਨੂੰ ਇਹੀ ਮੇਰੀ ਜਿਹੜੀ ਇੱਕ ਰਿਕਵੈਸਟ ਹੈ ਮਿੰਨਤ ਹੈ ਕਿ ਸਾਡਾ ਸਹਿਯੋਗ ਦਿਓ ਜਿੱਥੇ ਵੀ ਤੁਹਾਨੂੰ ਕੋਈ ਪਤਾ ਲੱਗਦਾ ਕੋਈ ਬੰਦਾ ਨਸ਼ਾ ਵੇਚਦਾ ਹੈ ਜਾਂ ਨਸ਼ਾ ਕਰਦਾ ਹੈ ਵੇਚਣ ਵਾਲੇ ਦਾ ਤੇ ਬਹੁਤ ਜਲਦੀ ਤਾਂ ਉਹ ਜਿਹੜਾ ਕਰਨ ਵਾਲਾ ਵਾਦਾ ਇਹ ਦੱਸੋ ਉਹਨੂੰ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਵਾਂਗੇ ਜਿੱਥੇ ਉਹਦਾ ਫ੍ਰੀ ਦੇ ਵਿੱਚਲਾਜ ਹੋਵੇਗਾ ਨਾਂਗੁੱਤਰ ਫੇਰੇਗਾ ਜਿਹੜਾ ਫਲਾ ਦੇ ਬਿਲਕੁਲ ਜੀ ਕਿਸੇ ਦਾ ਨਾਂ ਸਾਹਮਣੇ ਨਹੀਂ ਆਏਗਾ ਮੈਂ ਹੁਣ ਤੱਕ ਜਿਹੜੇ ਆ ਉਹ 40 ਤੋਂ ਵੱਧ ਜਿਹੜੇ ਨਸ਼ੇੜੀ ਨਸ਼ੇ ਵਾਲੇ ਸੀਗੇ ਵੇਚਣ ਵਾਲੇ ਤੇ ਜਿਹੜੇ ਡਿਕਟਰੈਂਟ ਸੀਗੇ ਉਹ ਕਾਬੂ ਕੀਤੇ ਨੇ ਅੱਜ ਤੱਕ ਕਿਸੇ ਵੀ ਬੰਦੇ ਦਾ ਕੋਈ ਨਾਂ ਨਹੀਂ ਆਇਆ ਸਾਹਮਣੇ Ik ken hem nu vliegen, ik ken